ਅੱਜ ਮੰਡੀ ਬੋਰਡ ਵੱਲੋਂ, ਕਿਉਂਕਿ ਜਿਹੜੀਆਂ ਸਾਡੀਆਂ ਮੰਡੀਆਂ ਨੇ ਇੱਥੇ ਪਿੰਡਾਂ ਦੀਆਂ, ਤੇ ਜ਼ਿਆਦਾਤਰ ਮੰਡੀਆਂ ਦੇ ਵਿੱਚ ਸ਼ੈੱਡ ਨਹੀਂ ਹੈਗੇ ਤੇ ਲੋਕਾਂ ਨੂੰ ਬੜੀ ਦਿੱਕਤ ਹੁੰਦੀ ਆ ਬੈਠਣ ਕਰਨ ਦੀ, ਕਈ ਵਾਰੀ ਬਾਰਦਾਨਾ ਰੱਖਣ ਦੀ ਗੱਲ ਆ ਜਾਂਦੀ ਆ ਤੇ ਬਰਸਾਤ ਹੋ ਜਾਂਦੀ ਹੈ, ਸੋ ਫਸਲ ਭਿੱਜ ਵੀ ਜਾਂਦੀ ਹੈ ਕਈ ਵਾਰੀ। ਸੋ ਸ਼ੈੱਡ ਦੀ ਜ਼ਰੂਰਤ ਹਰ ਇੱਕ ਜਗ੍ਹਾ ਮਹਿਸੂਸ ਕੀਤੀ ਗਈ ਹੈ। ਤੋ ਇਸ ਲੋੜ ਨੂੰ ਸਾਹਮਣੇ ਰੱਖਦਿਆਂ ਅੱਜ ਲਹਿਰੇ ਹਲਕੇ ਦੇ ਵਿੱਚ ਕੁੱਲ ਮਿਲਾ ਕੇ 10 ਜਿਹੜੇ ਸ਼ੈੱਡ ਨੇ ਉਹ ਇੱਥੇ ਅੱਜ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਠੇਕੇਦਾਰ ਨਾਲ ਨੇ, ਕੱਲ੍ਹ ਤੋਂ ਹੀ ਇੱਥੇ ਸਾਰਾ ਜਿਹੜਾ ਕੰਮ ਹੈ ਉਹ ਸ਼ੁਰੂ ਹੋ ਜਾਣਾ ਤੇ ਇਹਨਾਂ ਸ਼ੈੱਡਾਂ ਤੇ ਕਰੀਬ 2 ਕਰੋੜ ਰੁਪਏ ਦੀ ਜਿਹੜੀ ਲਾਗਤ ਹੈ ਉਹ ਆਉਣੀ ਹੈ ਤੇ 20 ਦਿਨਾਂ ਦੇ ਵਿੱਚ ਇਹ ਸ਼ੈੱਡ ਨੇ ਜਿਹੜੇ ਬਣ ਕੇ ਤਿਆਰ ਹੋ ਜਾਣਗੇ। ਸੋ ਜੋ ਸਰਕਾਰ ਨੇ ਪ੍ਰਬੰਧ ਕੀਤੇ, ਹੁਣ ਇੱਥੇ ਹੀ ਲਾ ਲਓ ਤੁਸੀਂ, ਤਰਪਾਲਾਂ ਦੀ ਗਲਤੀ ਤਰਪਾਲਾਂ ਦਿੱਤੀਆਂ, ਪਹਿਲੀ ਵਾਰੀ ਹੋਇਆ ਇਹ। ਕਰੇਟ ਦੀ ਲੋੜ ਸੀ, ਕਰੇਟ ਦਿੱਤੇ। ਮਿੱਟੀ 70 ਕਿਲੋਮੀਟਰ ਤੱਕ ਤੋਂ ਵੀ ਮਿੱਟੀ ਆਉਂਦੀ ਰਹੀ ਹੈ। ਕਿਸੇ ਨੇ ਮਿੱਟੀ ਮੰਗ ਲਈ, ਕਿਤੇ ਮੰਗ ਲਈ, ਸਾਨੂੰ ਪਤਾ ਵੀ ਹੈ, ਕਈਆਂ ਨੇ ਖੇਤ ਦੇ ਲਈ ਵੀ ਪਵਾ ਲਈ, ਪਵਾ ਲਓ, ਕੋਈ ਗੱਲ ਨਹੀਂ। ਆਪਣਾ ਹਲਕਾ ਠੀਕ ਰਿਹਾ, ਠੀਕ ਰਹੂਗਾ ਤੇ ਜਿਹੜੇ ਕੰਮਕਾਰ ਹੋਈ ਜਾ ਰਹੇ ਨੇ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਨੇ ਤੇ ਬਾਕੀ ਜਿਹੜੇ ਕੰਮ ਨੇ ਉਹ ਵੀ ਆਪਾਂ ਸਾਰੇ ਰਲ ਮਿਲ ਕੇ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।